MSP ਦਾ ਕਰੂ ਗਰੰਟੀ ਕਾਨੂੰਨ। ਇਹ ਸਿੱਧੀ ਵਿਸ਼ਵ ਵਪਾਰ ਸੰਸਥਾ ਦੇ ਨਾਲ ਟਕਰਾਉਂਦੀਆਂ ਮੰਗਾਂ ਵਾ, ਛੋਟੀਆਂ ਮੰਗਾਂ ਨਹੀਂ ਹੈਗੀਆਂ। ਜੇ ਅੱਜ ਅਸੀਂ ਆਹ ਜਿੱਤ ਜਾਂਦੇ ਆ ਤੇ ਅਸੀਂ ਸਭ ਕੁਝ ਜਿੱਤ ਜਾਂਦੇ ਆ। ਅੱਗੇ ਵੀ ਭੱਜਿਆ ਸੀ ਨਾ ਮੋਦੀ ਫਿਰੋਜ਼ਪੁਰ ਚੋਂ, ਅਸੀਂ ਭਜਾਇਆ ਸੀ। ਇਹ ਹੈ ਤੇ ਸਾਰੇ ਹੀ ਇੱਕੋ ਜਿਹੇ ਹੀ ਆ, ਪਰ ਇਸ ਵਕਤ ਜੋ ਕਿਸਾਨਾਂ ਦੀ ਕਾਤਲ ਪਾਰਟੀ, ਜੋ ਸਭ ਤੋਂ ਵੱਧ ਗੰਦੀ ਪਾਰਟੀ ਸਾਬਤ ਹੋਈ ਆ, bjp ਜਿਹੜੀ ਆ ਹੋ ਰਹੀ ਆ। ਸੋ ਇਹਨਾਂ ਨੂੰ ਬਿਲਕੁਲ ਪਿੰਡਾਂ ਦੇ ਵਿੱਚੋਂ ਭਜਾ ਰਹੇ ਅਸੀਂ, ਕਿਸੇ ਨੂੰ bjp ਵਾਲੇ ਨੂੰ ਨਹੀਂ ਵੜਨ ਦੇ ਰਹੇ ਪਿੰਡਾਂ 'ਚ। ਕੋਈ ਵੋਟ ਨਹੀਂ ਇਹਨਾਂ ਨੂੰ ਜਿਹੜੀ ਆ bjp ਨੂੰ, ਤੇ ਖਾਸ ਕਰਕੇ ਕੋਈ ਵੋਟ ਨਹੀਂ ਪੰਜਾਬ ਦੇ ਵਿੱਚੋਂ ਪੈਣੀ, ਤੁਸੀਂ ਵੇਂਹਦੇ ਰਹੋ। ਜਦੋਂ ਵੀ ਕਿਤੇ ਲੋੜ ਪੈ ਗਈ ਸਾਨੂੰ, 2 ਘੰਟੇ ਦੇ ਅੰਦਰ ਅੰਦਰ ਇਹੋ ਹੀ ਫੇਰ ਹਜੂਮ ਇਕੱਠਾ ਹੋ ਸਕਦਾ। 2 ਘੰਟੇ ਦਾ ਸਮਾਂ ਚਾਹੀਦਾ ਸਾਨੂੰ ਸਿਰਫ।
ਬਹੁਤ ਸਾਰੇ ਕਿਸਾਨ ਜਿਹੜੇ 12 ਫਰਵਰੀ ਤੋਂ ਇਸ ਜਗ੍ਹਾ ਦੇ ਉੱਪਰ ਬੈਠੇ ਨੇ ਲਗਾਤਾਰ, ਅੱਜ 100 ਦਿਨ ਹੋ ਗਏ ਨੇ, ਉਸੇ ਤਰ੍ਹਾਂ ਹੀ ਜੋਸ਼ ਦੇ ਨਾਲ ਆਪਦੀਆਂ ਮੰਗਾਂ ਮੰਗਣ ਵਾਸਤੇ ਬੈਠੇ ਨੇ। ਸਾਡੇ ਨਾਲ ਗੁਰਭਜਨ ਸਿੰਘ ਨੇ, ਇਹਨਾਂ ਨੇ ਲੰਮਾ ਸਮਾਂ ਪਿਛਲੇ ਮੋਰਚੇ 'ਚ ਵੀ ਸਾਥ ਦਿੱਤਾ, ਹੁਣ ਵੀ। ਕੀ ਲੱਗਦਾ ਮਾਹੌਲ 100 ਦਿਨ ਬਾਅਦ ਵੀ ਉਸੇ ਤਰ੍ਹਾਂ ਹੀ ਜੋਸ਼ ਆ?
ਬਿਲਕੁਲ ਜੀ, ਇਹ 100 ਦਿਨ ਬਾਅਦ ਵੀ ਉਹੀ ਜੋਸ਼ ਹੈ ਤੇ 13 ਮਹੀਨੇ ਪਹਿਲਾਂ ਜਦੋਂ ਚੱਲਿਆ ਉਦੋਂ ਵੀ ਅੰਦੋਲਨ ਇਸੇ ਜੋਸ਼ ਸੀਗਾ, ਤੇ ਇਹ ਚਾਹੇ 13 ਸਾਲ ਵੀ ਚੱਲ ਜੇ, ਕਿਉਂਕਿ ਸਾਡੀ ਜਿਹੜੀ ਆ ਆਉਣ ਵਾਲੀਆਂ ਸਾਡੀਆਂ ਪੀੜ੍ਹੀਆਂ ਗਰਕ ਹੋ ਜਾਣੀਆਂ ਜੇ ਕਿਤੇ ਅਸੀਂ ਇਸ ਅੰਦੋਲਨ ਨੂੰ ਨਾ ਜਿੱਤਿਆ। ਤੇ ਇਹ ਸਾਡੀ ਮਜਬੂਰੀ ਆ, ਅਸੀਂ ਇਹਨੂੰ ਜਿੱਤਣਾ ਜਿੱਤਣਾ ਤੇ ਜੋਸ਼ ਸਾਨੂੰ ਬਣਾ ਕੇ ਰੱਖਣਾ ਪੈਣਾ। ਸਾਡੇ ਲੋਕਾਂ ਦੇ ਵਿੱਚ ਜਦੋਂ ਜਦੋਂ ਵੀ ਅੱਜ ਤੱਕ ਦੇ ਇਤਿਹਾਸ ਦੇ ਵਿੱਚ ਸਾਡੀ ਜ਼ਮੀਨਾਂ ਨੂੰ ਹੱਥ ਪਏ ਆ, ਉਦੋਂ ਉਦੋਂ ਫਿਰ ਲੋਕ ਸਾਡੇ ਉੱਠੇ ਆ। ਅੱਜ ਫਿਰ ਜਿਹੜੀ ਭਾਜਪਾ ਸਰਕਾਰ ਕਹਿੰਦੀ ਸੀ ਵੀ ਇਹ ਜਿਹੜੇ ਆ ਅੰਦੋਲਨਾਂ ਦੇ ਵਿੱਚ ਲੋਕ ਹੈ ਨਹੀਂਗੇ, ਅੱਜ ਕਿਤੇ ਕੈਮਰਾ ਘੁਮਾ ਕੇ ਵੇਖ ਲਿਓ। ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ ਵੀ ਠੀਕ ਆ, ਕੰਮ ਧੰਦੇ ਸਾਡੇ ਵੀ ਬਹੁਤ ਆ, ਲੋਕ ਜਾਂਦੇ ਆ ਘਰਾਂ ਨੂੰ ਤੇ ਅਸੀਂ ਆਉਂਦੇ ਆ, ਲਗਾਤਾਰ ਸਾਡੀਆਂ ਵਾਰੀਆਂ ਚੱਲ ਰਹੀਆਂ ਵਾ। ਇੱਕ ਆਵਾਜ਼ ਦਿੱਤੀ ਸੀਗੀ, ਅੱਜ ਲੱਖਾਂ ਦੇ ਇਕੱਠ ਬਾਰਡਰਾਂ ਤੇ ਹੋ ਗਏ ਆ।
ਹਾਂ
ਜਦੋਂ ਵੀ ਕਿਤੇ ਲੋੜ ਪੈ ਗਈ ਸਾਨੂੰ, 2 ਘੰਟੇ ਦੇ ਅੰਦਰ ਅੰਦਰ ਇਹੋ ਹੀ ਫੇਰ ਹਜੂਮ ਇਕੱਠਾ ਹੋ ਸਕਦਾ। 2 ਘੰਟੇ ਦਾ ਸਮਾਂ ਚਾਹੀਦਾ ਸਾਨੂੰ ਸਿਰਫ।
ਹਾਂ।
ਗੁਰਦਾਸਪੁਰ ਤੋਂ ਆਉਂਦਿਆਂ ਵੈਸੇ ਅਸੀਂ 3.5 ਘੰਟੇ 'ਚ ਆਉਂਦੇ ਆ, ਤੇ ਜੇ ਕਿਤੇ ਸਾਡੀ ਅਣਖ ਨੂੰ ਵੰਗਾਰਿਆ ਜਾਵੇ ਫਿਰ 2 ਘੰਟਿਆਂ ਦੇ ਵਿੱਚ ਵਿੱਚ ਇੱਥੇ ਪਹੁੰਚ ਜਾਗੇ, 2 ਘੰਟੇ।
ਕੀ ਲੱਗਦਾ ਲੋਕ ਸਭਾ ਇਲੈਕਸ਼ਨਾਂ ਚੱਲ ਰਹੀਆਂ ਨੇ ਤੇ ਸ਼ੰਭੂ ਬਾਰਡਰ ਤੇ ਇਕੱਠ ਹੋ ਰਿਹਾ, ਮਾਹੌਲ ਕੀ ਲੱਗਦਾ ਪੰਜਾਬ ਦਾ?
ਵੇਖੋ, ਆਹ ਇਤਿਹਾਸ ਪਹਿਲੀ ਵਾਰ ਇਤਿਹਾਸ ਰਚੂਗਾ ਵੀ ਇਲੈਕਸ਼ਨਾਂ ਦੇ ਵਿੱਚ ਚੋਣ ਜਾਬਤੇ ਦੇ ਵਿੱਚ ਅੰਦੋਲਨ ਚੱਲ ਰਿਹਾ ਵਾ, ਤੇ ਜਿਹੜੇ ਇਹ ਲੀਡਰ, ਜਿਹੜੀਆਂ ਪਾਰਟੀਆਂ ਝੂਠ ਬੋਲ ਬੋਲ ਕੇ ਲੋਕਾਂ ਕੋਲ ਵੋਟਾਂ ਲੈਂਦੀਆਂ ਸੀਗੀਆਂ, ਅੱਜ ਉਹਨਾਂ ਨੂੰ ਇਹ ਕਿਸਾਨਾਂ ਦੇ ਮੁੱਦਿਆਂ ਤੇ ਵੋਟ ਚੋਣਾਂ ਲੜਨੀਆਂ ਪੈ ਰਹੀਆਂ ਵਾ, ਕਿਸਾਨਾਂ ਦੇ ਮੁੱਦਿਆਂ ਤੇ। ਤੁਸੀਂ ਵੇਖ ਲਓ, ਕੈਪਟਨ ਅਮਰਿੰਦਰ ਸਿੰਘ ਨੇ ਕਿਹਾ, ਇੱਧਰ congress ਪਾਰਟੀ ਨੇ ਵੀ ਕਿਹਾ ਵੀ MSP ਦਾ ਗਰੰਟੀ ਕਾਨੂੰਨ ਬਣਾ ਕੇ ਦੇਵਾਂਗੇ। ਸੋ ਇਹ ਮਜਬੂਰੀ ਬਣ ਗਈ ਉਹਨਾਂ ਨੂੰ। ਤੇ ਅੱਜ ਪਿੰਡਾਂ ਦੇ ਵਿੱਚ ਉਹਨਾਂ ਦਾ ਵੇਖ ਲਓ, ਲੋਕਾਂ ਦਾ, ਹਰ ਪਾਰਟੀ ਦਾ ਸਵਾਲ ਪੁੱਛੇ ਜਾ ਰਹੇ ਆ ਤੇ ਉਹਨਾਂ ਨੂੰ ਸਵਾਲਾਂ ਦਾ ਜਵਾਬ ਕਿਸੇ ਨੂੰ ਕੋਈ ਨਹੀਂ ਆ ਰਿਹਾ ਤੇ ਭੱਜ ਰਹੇ ਅੱਗੇ ਲੱਗ ਕੇ। ਕੋਈ ਵੋਟ ਨਹੀਂ ਇਹਨਾਂ ਨੂੰ ਜਿਹੜੀ ਆ bjp ਨੂੰ, ਤੇ ਖਾਸ ਕਰਕੇ ਕੋਈ ਵੋਟ ਨਹੀਂ ਪੰਜਾਬ ਦੇ ਵਿੱਚੋਂ ਪੈਣੀ। ਤੁਸੀਂ ਵੇਂਹਦੇ ਰਹੋ, ਖਾਲੀ ਡੱਬੇ ਲੈ ਕੇ ਜਾਣਾ ਪਊਗਾ। ਜਿਹੜਾ ਮੋਦੀ ਕਹਿੰਦਾ ਵਾ ਪੰਜਾਬ ਦੇ ਵਿੱਚ ਆਉਣਾ, ਅਸੀਂ ਉਹਨੂੰ ਪੁੱਛਣੇ ਆ ਸਵਾਲ ਵੀ 13 ਮਹੀਨੇ ਜਦੋਂ ਅਸੀਂ ਅੰਦੋਲਨ ਚਲਾਇਆ ਸੀ, ਸਾਨੂੰ ਕੀ ਕਹਿ ਕੇ ਤੂੰ ਵਾਪਸ ਮੋੜਿਆ ਸੀਗਾ? ਸਾਨੂੰ ਲਿਖਤੀ ਦਿੱਤਾ ਸੀਗਾ ਤੂੰ MSP ਦਾ ਗਰੰਟੀ ਕਾਨੂੰਨ ਬਣਾਵਾਂਗੇ। ਕਿੱਥੇ ਆ ਤੇਰਾ ਗਰੰਟੀ ਕਾਨੂੰਨ? ਸਾਡੇ ਪਰਚੇ ਜਿਉਂ ਦੇ ਤਿਉਂ ਆ ਉਦੋਂ ਦੇ। ਸਾਡੀਆਂ ਜਿਹੜੀਆਂ ਮੰਗਾਂ, ਇੱਕ ਵੀ ਲਖੀਮਪੁਰ ਖੀਰੀ ਦੇ ਦੋਸ਼ੀਆਂ ਨੂੰ ਸਜ਼ਾਵਾਂ ਤੇ ਕੀ ਦੇਣੀਆਂ ਸੀਗੀਆਂ, ਉਹਨਾਂ ਕਾਤਲਾਂ ਨੂੰ ਟਿਕਟਾਂ ਦੇ ਕੇ ਨਵਾਜ ਰਿਹਾ ਵਾ ਤੇ ਕਹਿੰਦਾ ਵੀ ਵੱਡੇ ਅਹੁਦੇ ਦਾਂਗੇ ਤੁਹਾਨੂੰ। ਸੋ ਕੋਈ ਗੱਲ ਨਹੀਂ, ਵੱਡੇ ਅਹੁਦੇ ਤੈਨੂੰ ਵੀ ਪੰਜਾਬ 'ਚ ਦਾਂਗੇ। ਮੋਦੀ ਨੂੰ ਆ ਕੱਲ ਪਟਿਆਲੇ ਆਉਣਾ, ਤੈਨੂੰ ਵੀ ਵੱਡਾ ਅਹੁਦਾ ਦਾਂਗੇ, ਵਿਰੋਧ ਕਰਾਂਗੇ ਤੇਰਾ ਵੀ, ਡਟ ਕੇ ਸਵਾਲ ਪੁੱਛਾਂਗੇ ਤੈਨੂੰ ਵੀ। ਜੇ ਤੇ ਸਾਡੇ ਸਵਾਲਾਂ ਦੇ ਜਵਾਬ ਦੇਣਾ ਵਾ ਠੀਕ ਆ, ਨਹੀਂ ਤੇ ਫਿਰ ਤੇਰਾ ਵਿਰੋਧ ਡਟ ਕੇ ਕਰਾਂਗੇ ਜਿੰਨਾ ਮਰਜ਼ੀ।
ਲੱਗਦਾ ਕੀ ਆ ਵੀ ਬਾਈ ਜੀ ਵੀ ਕਿਹੜੀ ਪਾਰਟੀ ਹੈ ਫਿਰ ਜਿਹੜੀ ਕਿਸਾਨਾਂ ਦੇ ਹੱਕ 'ਚ ਭੁਗਤ ਲੂਗੀ? ਆਉਂਦੇ ਤਾਂ ਸਾਰੇ ਹੀ ਨੇ।
ਵੇਖੋ, ਇਹ ਹੈ ਤੇ ਸਾਰੇ ਹੀ ਇੱਕੋ ਜਿਹੇ ਹੀ ਆ, ਪਰ ਇਸ ਵਕਤ ਜੋ ਕਿਸਾਨਾਂ ਦੀ ਕਾਤਲ ਪਾਰਟੀ, ਜੋ ਸਭ ਤੋਂ ਵੱਧ ਗੰਦੀ ਪਾਰਟੀ ਸਾਬਤ ਹੋਈ ਆ, bjp ਜਿਹੜੀ ਆ ਹੋ ਰਹੀ ਆ। ਬਾਕੀ ਪਾਰਟੀਆਂ ਨੇ ਇੰਨਾ ਜਿਹੜਾ ਘਾਣ ਨਹੀਂ ਕੀਤਾ ਜਿੰਨਾ ਇਹ ਕਰ ਰਹੀ ਆ ਥੋੜੇ ਸਮੇਂ ਦੇ ਵਿੱਚ। ਸੋ ਇਸ ਕਰਕੇ ਇਹਨਾਂ ਨੇ ਜਿੰਨੇ ਸਾਡੇ ਅੰਦੋਲਨ ਚੱਲ ਜਾ, 750 ਕਿਸਾਨ ਸਾਡਾ ਸ਼ਹੀਦ ਹੋ ਗਿਆ, ਇੱਕ ਵੀ ਲਫ਼ਜ਼ ਇਹਨਾਂ ਦੇ ਮੂੰਹੋਂ ਨਹੀਂ ਨਿਕਲਿਆ ਤੇ ਅੱਜ ਵੋਟਾਂ ਕਿਹੜੇ ਮੂੰਹ ਨਾਲ ਮੰਗਣ ਆ ਰਹੇ ਆ? ਸੋ ਇਹਨਾਂ ਨੂੰ ਬਿਲਕੁਲ ਪਿੰਡਾਂ ਦੇ ਵਿੱਚੋਂ ਭਜਾ ਰਹੇ ਅਸੀਂ, ਕਿਸੇ ਨੂੰ bjp ਵਾਲੇ ਨੂੰ ਨਹੀਂ ਵੜਨ ਦੇ ਰਹੇ ਪਿੰਡਾਂ 'ਚ। ਤੇ ਦੂਜੀਆਂ ਪਾਰਟੀਆਂ ਨੂੰ ਵੀ ਜਿਹੜਾ ਵਾ ਸਵਾਲ ਜਿਹੜੇ ਆ ਪੁੱਛ ਕੇ, ਕਿਉਂਕਿ ਅੱਜ ਤੱਕ ਇਹਨਾਂ ਨੂੰ ਸਵਾਲ ਨਹੀਂ ਪੁੱਛੇ ਕਿਸੇ ਨੇ। ਇਹ ਇੰਨੇ ਬੇਖੌਫ ਹੋ ਕੇ ਵੋਟਾਂ 'ਚ ਝੂਠ ਬੋਲਦੇ ਹੁੰਦੇ ਸੀਗੇ ਨਾ, ਇਸ ਵਾਰ ਉਹ ਝੂਠ ਨਹੀਂ ਬੋਲ ਸਕਦੇ। ਜੇ ਬੋਲਣਗੇ ਤੇ ਅਗਲੀ ਵਾਰ ਫੇਰ ਇਹਨਾਂ ਦੀ ਧੌਣ ਤੇ ਇਸੇ ਤਰ੍ਹਾਂ ਸਵਾਲ ਪੁੱਛਾਂਗੇ। ਹਰ ਜਿਹੜਾ ਬੰਦਾ ਵਾ ਉਹਨੂੰ ਅੱਜ ਪਤਾ ਲੱਗ ਗਿਆ ਵੀ ਭਾਈ ਸਾਨੂੰ ਆਪਣੇ ਹੱਕਾਂ ਵਾਸਤੇ ਜਾਗਰੂਕ ਹੋਣਾ ਪੈਣਾ ਤੇ ਇਹਨਾਂ ਨੂੰ ਸਵਾਲ ਪੁੱਛਾਂਗੇ ਤੇ ਤਾਂ ਗੱਲ ਬਣਨੀ, ਨਹੀਂ ਤੇ ਇਹ ਚੋਰ ਜਿਹੜੇ ਆ ਹਰ ਵਾਰੀ ਝੂਠ ਬੋਲ ਕੇ ਚੋਰੀ ਕਰਕੇ ਲੈ ਜਾਂਦੇ ਆ।
ਕੀ ਲੱਗਦਾ ਵੀ 45 ਤੋਂ ਉੱਪਰ ਦਾ ਟੈਂਪਰੇਚਰ ਆ, ਸਟੀਲ ਦੇ ਉੱਤੇ ਸ਼ੈੱਡ ਲੱਗੇ ਤੇ ਵਿੱਚ ਸੰਗਤਾਂ ਉਵੇਂ ਬੈਠੀਆਂ?
ਬਿਲਕੁਲ ਜੀ, ਇਹ ਸਾਡੀ ਸਾਧਨਾ ਵਾ, ਤਪ ਵਾ। ਜੇ ਸਾਡੇ ਗੁਰੂ ਅਰਜਨ ਦੇਵ ਮਹਾਰਾਜ ਨੇ ਤੱਤੀ ਤਵੀ ਤੇ ਬਹਿ ਕੇ ਉਹ ਤੇਰਾ ਭਾਣਾ ਮੀਠਾ ਲਾਗੇ ਕਿਹਾ ਸੀ ਨਾ, ਅੱਜ ਉਹਨਾਂ ਦੀ ਸਿਖਲਾਈ ਤੇ ਅਸੀਂ ਚੱਲ ਰਹੇ ਹਾਂ। ਗੁਰੂ ਗੋਬਿੰਦ ਸਿੰਘ ਨੇ ਆਪਣੇ ਹੱਕਾਂ ਵਾਸਤੇ ਹਰ ਮੌਸਮ ਦੇ ਵਿੱਚ ਲੜਾਈ ਕੀਤੀ। ਵੇਖੋ, ਸਰਸਾ ਨਦੀ ਦੇ ਵਿੱਚੋਂ ਦੀ ਲੰਘ ਗਏ ਸੀ ਤੇ ਆਪਣੇ ਹੱਕਾਂ ਵਾਸਤੇ ਜਿਹੜਾ ਲੜੇ ਸੀਗੇ, ਇਹ ਉਹਨਾਂ ਲੀਹਾਂ ਤੇ ਚੱਲ ਰਿਹਾ ਆ। ਕਿਤੇ ਨਾ ਕਿਤੇ ਆ ਜਿਹੜਾ ਸ਼ੇਰਸ਼ਾਹ ਸੂਰੀ ਮਾਰਗ ਚੱਲ ਰਿਹਾ ਵਾ ਨਾ, ਬਣਿਆ ਵਾ ਉਸ ਵੇਲੇ ਦਾ ਜਿਹੜਾ, ਉਦੋਂ ਵੀ ਇਹਨਾਂ ਰਾਵਾਂ ਥਾਣੀ ਜਿਹੜੇ ਆ ਸਾਡੇ ਗੁਰੂ ਪੀਰ ਗਏ ਆ। ਅੱਜ ਫੇਰ ਉਹਨਾਂ ਰਾਵਾਂ ਥਾਣੀ ਜੰਗ ਸੰਘਰਸ਼ ਜਿਹੜੇ ਆ ਚੱਲ ਰਹੇ ਆ ਤੇ ਲਗਾਤਾਰ ਜਿੰਨਾ ਚਿਰ ਇਹ ਸਿੱਖ ਕੌਮ ਜੀਂਦੀ ਰਹੂਗੀ, ਇਹ ਪੂਰੀ ਦੁਨੀਆ ਮਾਨਵਤਾ ਦੀ ਲੜਾਈ ਲੜਦੀ ਰਹੂ। ਅਸੀਂ ਕਿਸੇ ਆਪਣੀ ਲੜਾਈ ਇਕੱਲੇ ਨਹੀਂ ਲੜ ਰਹੇ, ਪੂਰੇ ਭਾਰਤ ਵਾਸੀਆਂ ਦੀ ਲੜਾਈ ਲੜ ਰਹੇ। ਐਮਐਸਪੀ ਦਾ ਗਰੰਟੀ ਕਾਨੂੰਨ, ਇਹ ਸਿੱਧੀ ਵਿਸ਼ਵ ਵਪਾਰ ਸੰਸਥਾ ਦੇ ਨਾਲ ਟਕਰਾਉਂਦੀਆਂ ਮੰਗਾਂ ਵਾ, ਛੋਟੀਆਂ ਮੰਗਾਂ ਨਹੀਂ ਹੈਗੀਆਂ। ਜੇ ਅੱਜ ਅਸੀਂ ਆਹ ਜਿੱਤ ਜਾਂਦੇ ਆ ਤੇ ਅਸੀਂ ਸਭ ਕੁਝ ਜਿੱਤ ਜਾਂਦੇ ਆ। ਇਹ ਜਿਹੜੇ ਪਿੰਡ ਬੈਠੇ ਅਜੇ ਵੀ ਸਰਕਾਰ ਦਾ ਸਾਥ ਦੇ ਰਹੇ ਆ, ਜਿਹੜੇ ਆ ਰਾਜੇਵਾਲ ਵਰਗੇ ਦੂਜੇ ਤੀਜੇ, ਉਹਨਾਂ ਨੂੰ ਨੱਕ ਡੋਬ ਕੇ ਮਰ ਜਾਣਾ ਚਾਹੀਦਾ ਵਾ, ਇੱਥੇ ਆਉਣਾ ਚਾਹੀਦਾ। ਅਜੇ ਸਾਡੇ ਨਾਲ ਨਹੀਂ ਬਹਿਣਾ, ਕੋਈ ਹੋਰ ਬਾਰਡਰ ਮੱਲ ਲੈਣਾ, ਪਰ ਆ ਕਿਸਾਨਾਂ ਨਾਲ ਵਿਸ਼ਵਾਸਘਾਤ ਕਰ ਰਹੇ ਆ, ਮਜ਼ਦੂਰਾਂ ਨਾਲ ਵਿਸ਼ਵਾਸਘਾਤ ਕਰ ਕੇ, ਇਹ ਬਹੁਤ ਮਾੜੀ ਗੱਲ ਆ। ਲੋਕ ਉਹਨਾਂ ਨੂੰ ਵੀ ਪਛਾਣਨਗੇ ਜੀ।
ਕੀ ਲੱਗਦਾ ਮੋਦੀ ਸਾਹਿਬ ਨੂੰ ਫਿਰ ਜੀ ਆਇਆਂ ਆਖੋਗੇ ਕੱਲ ਨੂੰ?
ਬਿਲਕੁਲ ਆਖਾਂਗੇ ਜੀ, ਡਟ ਕੇ ਆਖਾਂਗੇ ਜੀ ਆਇਆਂ, ਇਹੋ ਜਿਹਾ ਕਹਾਂਗੇ। ਅੱਗੇ ਵੀ ਭੱਜਿਆ ਸੀ ਨਾ ਮੋਦੀ ਫਿਰੋਜ਼ਪੁਰ ਚੋਂ, ਅਸੀਂ ਭਜਾਇਆ ਸੀਗਾ। ਪਰ ਉਦੋਂ ਮੈਂ ਇੱਕ ਗੱਲ ਨੋਟ ਕੀਤੀ ਆ ਭਾਈ, ਸਰਕਾਰਾਂ, ਮੈਂ ਤਾਂ ਗੱਲ ਕਹਿ ਰਿਹਾ ਵੀ ਇੱਕ ਮੋਦੀ, ਇੱਕ ਉਹਦੀ ਬੀ ਟੀਮ ਵੀ ਆ ਜਿਹੜੀ ਆਮ ਆਦਮੀ ਪਾਰਟੀ। ਉਸ ਵੇਲੇ ਕੈਪਟਨ ਅਮਰਿੰਦਰ ਸਿੰਘ ਦੀ congress ਸਰਕਾਰ ਸੀਗੀ ਤੇ ਚੰਨੀ ਨੂੰ ਕਹਿੰਦਾ ਵੀ ਮੈਂ ਤੇਰੇ ਪੰਜਾਬ ਚੋਂ ਬਚ ਕੇ ਚੱਲ ਗਿਆ, ਤੇ ਚੰਨੀ ਨੇ ਵੀ ਠੋਕ ਕੇ ਜਵਾਬ ਦਿੱਤਾ। ਵੈਸੇ ਅਸੀਂ ਕਿਸੇ ਦੇ ਸਮਰਥਕ ਨਹੀਂ ਹੈਗੇ, ਨਾ congress ਨਾ ਅਕਾਲੀ ਨਾ ਆਮ ਦੇ, ਪਰ ਅਸੀਂ ਉਹ ਗੱਲ ਕਹਿ ਰਹੇ ਵੀ ਉਹਨਾਂ ਪਾਰਟੀਆਂ ਨੇ ਵੀ ਸਾਡਾ ਇੰਨਾ ਵਿਰੋਧ ਨਹੀਂ ਸੀ ਕੀਤਾ ਜਿੰਨਾ ਇਹ ਜਿਹੜਾ ਅੱਜ ਝਾੜੂ ਵਾਲਾ ਕਰ ਰਿਹਾ। ਸਾਨੂੰ ਪਤਾ ਲੱਗਾ ਵੀ ਮੋਦੀ ਦੇ ਆਉਣ ਕਰਕੇ 5000 ਫੋਰਸ ਇਹਨੇ ਜਿਹੜੀ ਆ ਲਾਤੀ ਆ, ਜਿਹੜੀ ਕੱਲ ਨੂੰ ਕਿਸਾਨਾਂ ਨੂੰ ਡੱਕਣਾ ਵਾ ਜੇਲ੍ਹਾਂ 'ਚ। ਇੱਥੋਂ ਤੱਕ ਸਾਡੇ ਕਈ ਕਿਸਾਨਾਂ ਦੇ ਘਰਾਂ 'ਚ ਅੱਜ ਵੀ ਰੇਡਾਂ ਮਾਰੀਆਂ ਗਈਆਂ। ਸੋ ਇਹਨੂੰ ਵੀ ਜਵਾਬ ਦਾਂਗੇ, ਕੋਈ ਗੱਲ ਨਹੀਂ, ਆ ਗਈ ਇਲੈਕਸ਼ਨ, ਕੋਈ ਗੱਲ ਨਹੀਂ।
ਬਹੁਤ ਸ਼ੁਕਰੀਆ।